ਹੌਲਦਾਰਾਂ ਤੋਂ ਲੈ ਕੇ, ਸਿਪਾਹੀਆਂ ਤੋਂ ਲੈ ਕੇ, ਮੁਨਸ਼ੀਆਂ ਤੋਂ ਲੈ ਕੇ ਪੁਲਿਸ ਡਿਪਰੈਸ਼ਨ 'ਚ ਚੱਲ ਰਹੀ ਹੈ। ਪੁਲਿਸ ਨੀਂਦ ਦੀਆਂ ਗੋਲੀਆਂ ਖਾਂਦੀ ਹੈ ਰਾਤ ਨੂੰ ਅਫਸਰ ਸੌਣ ਲੱਗੇ। ਇਹ ਸੱਚਾਈ ਹੈ ਪੰਜਾਬ ਦੀ, ਕੌੜਾ ਸੱਚ ਹੈ। ਜਿਹੜਾ ਜੁਰਮ ਹੈ ਉਹ ਕਿੰਨਾ ਵੱਧ ਚੁੱਕਿਆ ਹੈ। ਕੋਈ ਵਾਲੀਆਂ ਲਾਹ ਕੇ ਲੈ ਗਿਆ, ਮੋਬਾਈਲ ਖੋਹ ਕੇ ਲੈ ਗਏ। ਮੁਲਾਜ਼ਮ ਸੀ, ਉਹ ਕਹਿੰਦੇ ਬਾਈ ਸਾਨੂੰ ਤਿੰਨ ਤਿੰਨ ਸ਼ਿਫਟਾਂ ਹੋ ਗਈਆਂ, ਦੋ ਦੋ ਦਿਨ ਹੋ ਗਏ ਸੁੱਤੇ ਨਹੀਂ। ਹਰੇਕ ਥਾਣੇ ਦਾ ਮੁਨਸ਼ੀ ਵਿਚਾਰਾ ਦਵਾਈ ਖਾ ਕੇ ਸੌਂਦਾ ਹੀ ਆ। ਅਫਸਰ ਕਹਿੰਦੇ ਸਾਡੇ ਕੋਲੇ 5 ਮਿੰਟ ਦਾ ਟਾਈਮ ਨਹੀਂ, ਇਧਰੋਂ ਫੋਨ, ਉਧਰੋਂ ਫੋਨ, ਆਹ ਹੋ ਗਿਆ, ਫਲਾਨੇ ਅਫਸਰ ਦੀ ਮੀਟਿੰਗ। ਸ਼ਹਿਰ 'ਚ ਰਾਤ ਨੂੰ ਕਿੰਨੀ ਪੈਟਰੋਲਿੰਗ ਹੁੰਦੀ ਹੈ? ਨਹੀਂ ਹੁੰਦੀ। ਤੁਸੀਂ ਚਾਹੁੰਦੇ ਹੋ ਕਿ ਪੰਜਾਬ ਅਸ਼ਾਂਤ ਸੂਬਾ ਬਣੇ? ਮੋਟਰਸਾਈਕਲ ਖੋਹੇ ਜਾ ਰਹੇ ਨੇ, ਲੁੱਟੇ ਜਾ ਰਹੇ ਨੇ, ਗੱਡੀਆਂ ਚੱਕੀਆਂ ਜਾ ਰਹੀਆਂ ਨੇ। ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਅੱਜ ਗੱਲ ਕਰਨੀ ਆ ਪੰਜਾਬ ਪੁਲਿਸ ਤੇ। ਦੋਸਤੋ, ਪੰਜਾਬ ਪੁਲਿਸ ਦੇ ਵਿੱਚ ਮੁਲਾਜ਼ਮਾਂ ਦੀ ਬਹੁਤ ਜ਼ਿਆਦਾ ਘਾਟ ਹੈ। ਅੱਜ ਮੈਂ ਤੁਹਾਨੂੰ ਅੰਕੜੇ ਦੱਸੂੰਗਾ, ਤੁਸੀਂ ਹੈਰਾਨ ਰਹਿ ਜਾਓਗੇ। ਮੇਰੀ ਬੇਨਤੀ ਕਿਹਨੂੰ ਹੈ? ਬੇਨਤੀ ਹੈ ਗ੍ਰਹਿ ਮੰਤਰੀ ਪੰਜਾਬ ਦੇ ਅਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ। ਮੈਂ ਕਹਿਣਾ ਚਾਹੁੰਦਾ ਕਿ ਹੁਣ ਪੰਜਾਬ ਦੇ ਵਿੱਚ ਘੱਟੋ ਘੱਟ 20,000 ਮੁੰਡਿਆਂ ਦੀ ਪੰਜਾਬ ਪੁਲਿਸ ਦੇ ਵਿੱਚ ਭਰਤੀ ਕੀਤੀ ਜਾਵੇ। ਕਿਉਂ? ਕਿਉਂਕਿ ਪੰਜਾਬ ਪੁਲਿਸ ਦੇ ਵਿੱਚ ਨਫਰੀ ਹੋਈ ਨਹੀਂਗੀ। ਪੰਜਾਬ ਪੁਲਿਸ ਦੇ ਵਿੱਚ ਹੌਲਦਾਰਾਂ ਤੋਂ ਲੈ ਕੇ, ਸਿਪਾਹੀਆਂ ਤੋਂ ਲੈ ਕੇ, ਮੁਨਸ਼ੀਆਂ ਤੋਂ ਲੈ ਕੇ, ਥਾਣੇਦਾਰ ਤੋਂ ਲੈ ਕੇ ਵੱਡੇ ਅਫਸਰਾਂ ਤੱਕ ਪੁਲਿਸ ਡਿਪਰੈਸ਼ਨ 'ਚ ਚੱਲ ਰਹੀ ਹੈ। ਪੁਲਿਸ ਨੀਂਦ ਦੀਆਂ ਗੋਲੀਆਂ ਖਾਂਦੀ ਹੈ ਰਾਤ ਨੂੰ ਅਫਸਰ ਸੌਣ ਲੱਗੇ। ਇਹ ਸੱਚਾਈ ਹੈ ਇੱਕ, ਇਹਨੂੰ ਮਜ਼ਾਕ ਦੇ ਤੌਰ ਤੇ ਨਾ ਲਿਆ ਜਾਵੇ। ਕਿਉਂ? ਠੀਕ ਹੈ, ਅਸੀਂ ਹਰ ਵਾਰ, ਮੈਂ ਵੀ, ਸਾਰੇ ਬੋਲ ਦਿੰਦੇ ਆ ਜੀ ਪੁਲਿਸ ਐ ਆ, ਕਰਪਸ਼ਨ ਦੀਆਂ ਗੱਲਾਂ ਹੋਰ, ਉਹ ਇੱਕ ਅਲੱਗ ਮੈਟਰ ਹੈ, ਪਰ ਪੰਜਾਬ ਦੀ ਰਾਖੀ ਦੇ ਲਈ ਪੰਜਾਬ ਪੁਲਿਸ ਦੀ ਨਫਰੀ ਬਹੁਤ ਘੱਟ ਹੈ। ਜਿਹੜੇ ਇਲਾਕਿਆਂ ਦੀ 2-2 ਲੱਖ, 2.5-2.5 ਲੱਖ ਆਬਾਦੀ ਆ, ਉੱਥੇ ਪੁਲਿਸ ਵਾਲੇ ਕਿੰਨੇ ਨੇ? 20 ਤੋਂ 25। ਇਹ ਸੱਚਾਈ ਹੈ ਪੰਜਾਬ ਦੀ, ਕੌੜਾ ਸੱਚ ਹੈ। ਸੋ ਭਾਈ, ਪੰਜਾਬ ਦੇ ਵਿੱਚ ਜਿਹੜਾ ਜੁਰਮ ਹੈ ਉਹ ਕਿੰਨਾ ਵੱਧ ਚੁੱਕਿਆ ਹੈ, ਹੈਨਾ? ਥਾਂ ਥਾਂ ਤੁਸੀਂ ਦੇਖਦੇ ਹੋ ਕੋਈ ਵਾਲੀਆਂ ਲਾਹ ਕੇ ਲੈ ਗਿਆ, ਮੋਬਾਈਲ ਖੋਹ ਕੇ ਲੈ ਗਏ, ਹੈਨਾ, ਚੈਨੀ ਲਾਹ ਲਈ। ਇਹ ਚੋਰ ਸਰਗਰਮ ਨੇ। ਇਸ ਤੋਂ ਇਲਾਵਾ ਪੰਜਾਬ ਪੁਲਿਸ ਹੁਣ ਦੇਖੋ ਆ, ਜ਼ਹਿਰੀਲੀ ਸ਼ਰਾਬ ਪੀਣ ਨਾਲ ਕਿੰਨੇ ਜਣੇ ਮਰ ਗਏ, ਚਿੱਟੇ ਦਾ ਕੀ ਹਾਲ ਹੈ, ਹੋਰ ਨਸ਼ਿਆਂ ਦਾ ਕੀ ਹਾਲ ਹੈ। ਇਹਨਾਂ ਨੂੰ ਰੋਕਣ ਦੇ ਲਈ ਪੰਜਾਬ ਦੇ ਵਿੱਚ ਪੁਲਿਸ ਦੀ ਗਿਣਤੀ ਵਧੇਰੇ ਹੋਣੀ ਚਾਹੀਦੀ ਹੈ, ਪਰ ਸਾਡੇ ਕੋਲ ਤਾਂ ਮੁਲਾਜ਼ਮ ਹੀ ਹੈ ਨਹੀਂਗਾ। ਤੁਸੀਂ ਇਹ ਦੇਖੋ ਬਈ ਜਿਹੜੇ 4th class, 3rd class ਕਰਮਚਾਰੀ ਨੇ, ਕਿਤੇ ਜਾਣ ਲੱਗਿਆਂ ਉਹਨਾਂ ਦੇ ਵਰਦੀਆਂ ਤੱਕ ਪਵਾਈਆਂ ਜਾਂਦੀਆਂ ਨੇ। ਜਿਹੜੇ ਰੋਟੀ ਟੁੱਕ ਦਾ ਕਰਦੇ ਨੇ, ਉਹਨਾਂ ਨੂੰ ਵਰਦੀ ਪਵਾ ਕੇ ਨਾਲ ਖੜਾਇਆ ਜਾਂਦਾ ਜਦੋਂ ਕਿਤੇ ਵੱਡੀ ਨਫਰੀ ਦਿਖਾਉਣੀ ਆ। ਉਦੋਂ ਮੁਨਸ਼ੀਆਂ ਤੱਕ ਨੂੰ ਵਰਦੀਆਂ ਪਵਾ ਲਈਆਂ ਜਾਂਦੀਆਂ ਨੇ। ਥਾਣੇ ਇੱਕ ਮੁਲਾਜ਼ਮ ਦੇ ਸਿਰ ਤੇ, ਸਿਰਫ ਇੱਕ ਮੁਲਾਜ਼ਮ ਦੇ ਸਿਰ ਤੇ ਵੱਡੇ ਥਾਣੇ ਛੱਡ ਦਿੱਤੇ ਜਾਂਦੇ ਨੇ। ਕਿਉਂ? ਕਿਉਂਕਿ ਪੰਜਾਬ ਪੁਲਿਸ ਕੋਲੇ ਨਫਰੀ ਓ ਹੈ ਨਹੀਂਗੀ। ਹੁਣ ਜੇ ਤੁਸੀਂ ਘੱਟੋ ਘੱਟ, ਇਹ ਤਾਂ ਮੈਂ ਕਹਿ ਰਿਹਾ ਘੱਟ ਤੋਂ ਘੱਟ 20,000 ਬੰਦਾ ਇਸ ਸਮੇਂ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਲਈ ਲੋੜੀਂਦਾ ਹੈ। ਕਿਉਂਕਿ ਦੇਖੋ, ਕਈ ਮੁਲਾਜ਼ਮ ਤਾਂ ਇਹੋ ਜਿਹੇ ਨੇ, ਸਾਡੇ ਇੱਥੇ ਨੇੜੇ ਪਿੰਡ ਹੈ ਅਖਾੜਾ, ਤੁਸੀਂ ਸਾਰਿਆਂ ਨੇ ਦੇਖਿਆ ਉਹ ਧਰਨਾ ਹੈ ਨਾ, ਤਾਂ ਉੱਥੇ ਜਿਹੜੇ ਮੁਲਾਜ਼ਮ ਸੀ ਉਹ ਕਹਿੰਦੇ ਬਾਈ ਸਾਨੂੰ ਤਿੰਨ ਤਿੰਨ ਸ਼ਿਫਟਾਂ ਹੋ ਗਈਆਂ, ਦੋ ਦੋ ਦਿਨ ਹੋ ਗਏ ਸੁੱਤੇ ਨਹੀਂ। ਉਹ ਅਲੱਗ ਮੈਟਰ ਆ ਵੀ ਪੁਲਿਸ ਨਾਲ ਆਪਣਾ ਕਲੈਸ਼ ਹੋ ਗਿਆ ਜਾਂ ਪੁਲਿਸ ਅੱਜ ਜੋ ਪੰਜਾਬ ਦੇ ਵਿੱਚ ਗੱਲਾਂ ਆ ਰਹੀਆਂ ਨੇ, ਹਨਾ, ਜਾਅਲੀ ਐਨਕਾਊਂਟਰ ਦੀਆਂ ਜਾਂ 84 ਵਾਲਾ ਦੌਰ, 90 ਵਾਲਾ ਦੌਰ ਦੁਬਾਰਾ ਦਿਖਾਇਆ ਜਾ ਰਿਹਾ, ਉਹ ਇੱਕ ਅਲੱਗ ਮੈਟਰ ਹੈ। ਪਰ ਮੇਰਾ ਇਸ ਸਮੇਂ ਜਿਹੜੇ ਵੀਡੀਓ ਪਾਉਣ ਦਾ ਮਕਸਦ ਕੀ ਹੈ ਕਿ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਿਵੇਂ ਹੋਊਗੀ, ਹੈਨਾ? ਬਹੁਤੀ ਪੁਲਿਸ ਤਾਂ ਸਿਵਲ ਹਸਪਤਾਲਾਂ ਦੇ ਵਿੱਚ ਜਿਹੜੇ ਪਰਚੇ ਹੁੰਦੇ ਨੇ, ਉਹਨਾਂ ਦੀਆਂ ਕਾਰਵਾਈਆਂ 'ਚ ਲੱਗੀ ਰਹਿੰਦੀ ਹੈ। ਲਿਖਤ ਪੜਤ ਦਾ ਇੰਨਾ ਕੁ ਕੰਮ ਹੈ ਕਿ ਹਰੇਕ ਥਾਣੇ ਦਾ ਮੁੰਸ਼ੀ ਵਿਚਾਰਾ ਦਵਾਈ ਖਾ ਕੇ ਸੌਂਦਾ ਯਾਰ। ਹੈ ਤਾਂ ਸਾਡੇ ਵਰਗੇ ਬੰਦੇ ਨਾ ਉਹ ਯਾਰ, ਹਨਾ? ਅਫਸਰਾਂ ਨੂੰ, ਅਫਸਰ ਕਹਿੰਦੇ ਸਾਡੇ ਕੋਲੇ 5 ਮਿੰਟ ਦਾ ਟਾਈਮ ਨਹੀਂ, ਇਧਰੋਂ ਫੋਨ, ਉਧਰੋਂ ਫੋਨ, ਆਹ ਹੋ ਗਿਆ, ਫਲਾਨੇ ਅਫਸਰ ਦੀ ਮੀਟਿੰਗ, ਢਮਕਾਨੇ ਦੇ ਉੱਪਰੋਂ ਉੱਪਰੋਂ ਮੀਟਿੰਗ, ਫਿਰ ਵੱਡੇ ਲੀਡਰ ਮੀਟਿੰਗ, ਉਹਨਾਂ ਨਾਲ ਮੀਟਿੰਗ, ਫਿਰ ਕੋਈ ਨਾ ਕੋਈ ਇਲੈਕਸ਼ਨ ਆਇਆ ਖੜਾ ਰਹਿੰਦਾ ਪੰਜਾਬ ਦੇ ਵਿੱਚ। ਇਸ ਲਈ ਭਾਈ, ਜੇ ਪੰਜਾਬ ਦੇ ਲੋਕਾਂ ਨੂੰ ਸੁਰੱਖਿਅਤ ਰੱਖਣਾ ਹੈ ਤਾਂ ਪੰਜਾਬ ਪੁਲਿਸ ਦੀ ਨਫਰੀ ਵਧਾਓ, ਹਨਾ? ਹੁਣ ਤੁਸੀਂ ਮੰਨ ਲਓ ਤੁਹਾਡੇ ਸ਼ਹਿਰ ਦੇ ਵਿੱਚ, ਆਪਦੀ ਗੱਲ ਕਰੋ, ਮੈਂ ਜਗਰਾਉਂ ਦੀ ਗੱਲ ਕਰਦਾ, ਕਿੰਨੇ ਪੀਸੀਆਰ ਮੁਲਾਜ਼ਮ ਨੇ? ਸ਼ਹਿਰ 'ਚ ਰਾਤ ਨੂੰ ਕਿੰਨੀ ਪੈਟਰੋਲਿੰਗ ਹੁੰਦੀ ਹੈ? ਨਹੀਂ ਹੁੰਦੀ, ਕਿਉਂਕਿ ਮੁਲਾਜ਼ਮ ਹੀ ਹੈ ਨਹੀਂ ਭਾਈ। ਇਹ ਹਾਲ ਮੈਂ ਅੱਜ ਮੋਹਾਲੀ ਸੀ ਤਾਂ ਇੱਥੇ ਮੈਂ ਨੋਟ ਕਰ ਰਿਹਾ ਸੀ, ਇੱਥੇ ਗੱਲਬਾਤ ਕਰ ਰਹੇ ਸੀਗੇ, ਜਿੰਨਾ ਕੁ ਪਤਾ ਲੱਗਿਆ ਇੱਥੇ ਵੀ ਉਹੀ ਹਾਲ ਹੈ। ਖੰਨਾ, ਸਮਰਾਲਾ, ਮੋਗਾ, ਹਨਾ, ਹੁਸ਼ਿਆਰਪੁਰ, ਅਹਿਮਦਗੜ੍ਹ, ਕਿਹੜਾ ਜਿਹੜਾ ਇਲਾਕਾ ਜਿੱਥੇ ਪੁਲਿਸ ਦੀ ਨਫਰੀ ਬਹੁਤ ਜ਼ਿਆਦਾ ਘੱਟ ਹੈ। ਇੱਕ ਇੱਕ ਇਲਾਕੇ ਦੇ ਵਿੱਚ ਕਿੰਨੇ ਕਿੰਨੇ ਪਿੰਡ ਆਉਂਦੇ ਨੇ ਤੇ ਪੁਲਿਸ ਸਾਡੇ ਕੋਲ ਹੈ ਹੀ ਨਹੀਂ ਭਾਈ, ਹਨਾ? ਕਈ ਵਾਰੀ ਐਸਐਚਓ ਸਾਹਿਬ ਨੂੰ ਆਪਦੇ ਨਾਲ ਫੋਰਥ ਕਲਾਸ ਕਰਮਚਾਰੀ, ਥਰਡ ਕਲਾਸ ਕਰਮਚਾਰੀ ਬਣਾਉਣੇ ਪੈਂਦੇ, ਉਹ ਛੇਤੀ ਵਰਦੀ ਪਾ, ਬੈਠ ਗੱਡੀ 'ਚ, ਉੱਥੇ ਆ ਵਾਕਾ ਹੋ ਗਿਆ। ਸੋ ਭਾਈ, ਜੇ ਪੁਲਿਸ ਦੀ ਨਫਰੀ ਹੋਊਗੀ ਤਾਂ ਹੀ ਜਿਹੜੇ ਗੁੰਡੇ ਅਨਸਰ ਨੇ ਉਹ ਥੋੜਾ ਡਰਨਗੇ। ਇਸ ਲਈ ਮੁੱਖ ਮੰਤਰੀ ਸਾਹਿਬ, ਗ੍ਰਹਿ ਮੰਤਰੀ ਸਾਹਿਬ, ਤੁਸੀਂ ਪੰਜਾਬ ਦੀ ਸੁਰੱਖਿਆ ਵਾਸਤੇ ਪੰਜਾਬ ਪੁਲਿਸ ਨੂੰ ਵੱਡੀ ਗਿਣਤੀ ਦੇ ਵਿੱਚ ਭਰਤੀ ਕਰੋ। 20,000 ਮੁਲਾਜ਼ਮ ਮੁੰਡਾ ਨਵਾਂ ਜਿਹੜਾ ਘੱਟੋ ਘੱਟ ਭਰਤੀ ਕਰੋ। ਇੱਕ ਤਾਂ ਪੰਜਾਬ 'ਚ ਉਹਨਾਂ ਨੂੰ ਨੌਕਰੀ ਮਿਲ ਜੂ, ਜਿਹੜੇ ਮੁੰਡਾ ਬੇਰੁਜ਼ਗਾਰ ਫਿਰਦੇ ਹਨ ਸਾਡੇ ਸਾਰੇ, ਹਨਾ, ਨੌਕਰੀ ਮਿਲ ਜੂ, ਉਹ ਕਿਸੇ ਆਹਰੇ ਲੱਗ ਜਾਣਗੇ। ਇਹਦੇ ਨਾਲ ਨਾਲ ਨਾਲੇ ਪੰਜਾਬ ਸੁਰੱਖਿਅਤ ਸੂਬਾ ਬਣ ਜੂ, ਕਿਉਂਕਿ ਅਸੀਂ ਤਾਂ ਬੈਠੇ ਹੀ ਭਾਈ ਬਾਰਡਰ ਤੇ ਆ। ਕੁਝ ਦਿਨ ਪਹਿਲਾਂ ਅਜੇ ਲੜਾਈ ਦਾ ਮਾਹੌਲ ਬਣ ਕੇ ਹਟਿਆ। ਸੋ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਅਸ਼ਾਂਤ ਸੂਬਾ ਬਣੇ? ਉਹ ਪੰਜਾਬ ਜਿਹੜਾ ਕਿ ਗਦਰੀ ਬਾਬਿਆਂ ਦਾ ਪੰਜਾਬ, ਉਹ ਪੰਜਾਬ ਕਰਤਾਰ ਸਰਾਭੇ ਦਾ ਪੰਜਾਬ, ਵਾਰਿਸ ਸ਼ਾਹ ਦਾ ਪੰਜਾਬ। ਸੋ ਇਹ ਪੰਜਾਬ ਦੇ ਵਿੱਚ ਥਾਂ ਥਾਂ ਚੋਰੀਆਂ ਹੋ ਰਹੀਆਂ, ਲੁੱਟਾਂ ਹੋ ਰਹੀਆਂ ਨੇ, ਮੋਟਰਸਾਈਕਲ ਖੋਹੇ ਜਾ ਰਹੇ ਨੇ, ਲੁੱਟੇ ਜਾ ਰਹੇ ਨੇ, ਗੱਡੀਆਂ ਚੱਕੀਆਂ ਜਾ ਰਹੀਆਂ ਨੇ, ਹਨਾ? ਨਿੱਤ ਨਵੇਂ ਹਰ ਰੋਜ਼ ਕਿਤੇ ਨਾ ਕਿਤੇ ਵਾਕਾ ਆ ਜਾਂਦਾ ਜੀ, ਗੋਲੀ ਚੱਲ ਗਈ ਉੱਥੇ, ਫਿਰੌਤੀ ਮੰਗ ਲਈ ਗੈਂਗਸਟਰ ਨੇ, ਇਹ ਉਹ ਫਲਾਨਾ ਧਮਕਾਨਾ। ਸੋ ਭਾਈ, ਜੇ ਆਮ ਲੋਕਾਂ ਦੀ ਸੁਰੱਖਿਆ ਕਰਨੀ ਹੈ ਤਾਂ ਪੁਲਿਸ ਦੀ ਗਿਣਤੀ ਦੇ ਵਿੱਚ ਵਾਧਾ ਕੀਤਾ ਜਾਵੇ, ਪੰਜਾਬ ਪੁਲਿਸ ਇੰਨੀ ਕੁ ਜ਼ਿਆਦਾ ਭਰਤੀ ਕੀਤੀ ਜਾਵੇ, ਪੰਜਾਬ ਦੇ ਲੋਕ ਸੁਰੱਖਿਅਤ ਹੋ ਸਕਣ। ਪਹਿਲਾਂ ਪੁਲਿਸ ਲਾਈਨ ਦੇ ਵਿੱਚ ਮੁਲਾਜ਼ਮ ਬੈਠੇ ਰਹਿੰਦੇ ਸੀ, ਹੁਣ ਤਾਂ ਸਾਰੇ ਕੰਮਾਂ ਤੇ ਲੱਗੇ ਨੇ। ਜਿਹੜੀਆਂ ਵਿਚਾਰੀਆਂ ਕੁੜੀਆਂ ਨਵੀਆਂ ਵਿਆਹੀਆਂ ਹੋ ਗਈਆਂ, ਦੂਜੀਆਂ, ਹਨਾ, ਜਿਹੜੀਆਂ ਅਫਸਰ ਨੇ, ਹਨਾ, ਉਹਨਾਂ ਦੀ ਗਿਣਤੀ ਕਿੰਨੀ ਕੁ ਹੈ, ਤਾਦਾਦ ਕਿੰਨੀ ਕੁ ਹੈ? ਸਾਰਿਆਂ ਤੇ ਕੰਮ ਦਾ ਬੋਝ ਬਹੁਤ ਜ਼ਿਆਦਾ ਹੈ ਲੜਕੀਆਂ ਨਾਲੋਂ। ਮਾਫ ਕਰੋ, ਐ ਨਾ ਕਿ ਉਹ ਮੈਂ ਵੀ ਕਿਸੇ ਨੂੰ ਨੀਵਾਂ ਦਿਖਾਉਣਾ ਚਾਹੁੰਦਾ, ਪਰ ਇਸ ਸਮੇਂ ਪੰਜਾਬ ਦੇ ਵਿੱਚ ਮੁੰਡਿਆਂ ਦੀ ਭਰਤੀ ਦੀ ਲੋੜ ਹੈ, ਕਿਉਂਕਿ ਜਿਹੜੀਆਂ ਲੜਕੀਆਂ ਨੇ ਰਾਤ ਨੂੰ ਡਿਊਟੀ ਨਹੀਂ ਕਰ ਸਕਦੀਆਂ, ਉਹਨਾਂ ਨੂੰ ਘਰੇ ਜਾਣਾ ਪੈਂਦਾ, ਘਰੇ ਭੇਜਣਾ ਪੈਂਦਾ। ਇਸ ਲਈ ਪੰਜਾਬ ਪੁਲਿਸ ਦੇ ਵਿੱਚ ਵੱਧ ਤੋਂ ਵੱਧ ਗਿਣਤੀ ਮੁੰਡਿਆਂ ਦੀ ਭਰਤੀ ਕਰੋ ਤਾਂ ਜੋ ਪੰਜਾਬ ਸੁਰੱਖਿਅਤ ਹੋ ਸਕੇ ਅਤੇ ਲੋਕ ਪੰਜਾਬ ਨੂੰ ਛੱਡ ਕੇ ਵਿਦੇਸ਼ੀ ਨਾ ਭੱਜਣ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।